ਜਾਵੇ ਜਿਉਂਦਾ ਰਹਿ ਬਾਪੂ frandipuria ਗੋਪੀ ਬਾਜੇ ਖਾਨੇ ਵਾਲਿਆ।
ਆਓ gopi frandipuria, ਮਾਈਕ ਪਤਣਾ ਵਾਲਾ frandipuria, ਇੱਕੋ ਤੇਰਾ ਲੱਖ ਵਰਗਾ, ਬਾਕੀ ਮੋੜ ਕੇ ਜੇਬ ਵਿੱਚ ਪਾਲਾ। ਆਓ ਸਾਹਮਣੇ frandipuria ਗੋਪੀ ਲਾ ਗਿਆ ਮੇਰੇ ਵੀਰੋ ਰੋਪੜੀਆ ਤਾਲਾ, ਹੁੰਦੀ ਲਾਲਾ ਲਾਲਾ। ਅੱਜ ਮੇਰੇ ਵੀਰੋ ਰਾਜਾ ਸਾਂਸੀ ਹਵਾਈ ਅੱਡੇ ਦੇ ਲਾਗੇ ਪੈ ਗਏ ਪੜਾਕੇ। ਕੋਚ ਨੇ ਵਕਤ ਵਕਤ ਤੇ ਸੈਮੀਨਾਰ ਵੀ ਕਰਦੇ ਆ ਔਰ ਰੈਫਰੀਸ਼ਿਪ ਦੀਆਂ ਸੇਵਾਵਾਂ ਦਿੰਦਾ, ਪਰ ਆ ਏਕਮ ਏਕਮ ਤੇ ਜੀਵਨ ਏਕਮ 8000 ਤੇ ਹੋ ਗਏ।
ਏਕਮ ਏਕਮ
ਗਾਂ ਗੂੰ ਚੰਗੀ ਆ ਜਾਣੀ ਐ, ਮੱਝ ਵੀ ਮੋਹਰਾ ਨਸਲ ਦੀ ਮਰ ਜਾਣੀ ਆ, ਪਰ ਗੋਪੀ ਗੋਪੀ ਆਹ ਟੱਕਰ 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 ਗੋਪੀ ਗੋਪੀ।
ਓ ਮੇਲਾ ਬਣ ਗਿਆ। ਉਹ ਟਿੱਬੇ ਦੇ ਬਰਾਬਰ ਲਾਊਗਾ ਵੀ ਗਾਂ ਲੱਭਣੀ ਆ, ਉਹ ਗਾਂ ਲੱਭਣੀ।
ਏਕਮ
ਓ ਰਿਪੋਰਟਾਂ ਓਕੇ ਆ ਓਏ।
ਮੈਨੂੰ ਲੱਗਦਾ ਏਕਮ ਦੇ ਵੀ ਦੋ ਜੱਫੇ ਹੋ ਗਿਆ। ਸਿੰਘਾ ਆ ਸਿੰਘਾ ਸਿੰਘਾ।
ਓ ਲੋਧੀ ਮੇਲਾ ਲੁੱਟ ਗਿਆ। ਲੋਧੀ 60,000 ਦਾ ਜੱਫਾ ਲਾ ਗਿਆ।
ਲੋਧੀ ਨੇ 9 ਟੱਚ ਤੇ 3 ਜੱਫੇ, ਬੈਸਟ ਜਾਫੀ ਲੋਧੀ ਜਗਦੇਵ ਕਲਾਂ ਵਾਲਾ।